ਨੂੰ ਠੀਕ ਕਰਨਾ ਵਾ, ਖਰਾਬ ਥੋੜੀ ਕਰਨਾ ਵਾ, ਪਰ ਉਹ ਨਹੀਂ ਮੰਨਦੇ।
ਗੱਲ ਪਤਾ ਅਸਲ 'ਚ ਕੀ ਹੋਈ ਹੈ? ਨਹੀਂ ਹੈਗਾ ਘਰ, ਮੈਨੂੰ ਮਿਲਿਆ ਨਹੀਂਗਾ। ਹੁਣ ਮੈਨੂੰ ਸਮਝ ਨਹੀਂ ਆਉਂਦੀ ਮੈਂ ਕੀ ਕਰਾਂ।
ਆਹੋ, ਜਦੋਂ ਵੀ ਹੋ ਗਈ, ਚੱਲ ਆਪੇ ਜੋਬਨ ਠੀਕ ਕਰ ਦਿੰਦਾ। ਉਹਨਾਂ ਹੁਣ ਤੁਹਾਨੂੰ ਕਹਿਣਾ ਹੀ ਨਹੀਂ ਆ।
ਕੱਟ ਲਾ ਲਵਲੀ, ਇਧਰਲੇ ਪਾਸੇ ਆ।
ਤੇ ਜਦੋਂ ਹੁਣ
ਇੱਕ ਮਿੰਟ, ਜੋ ਹੋ ਗਿਆ, ਇੱਕ ਮਿੰਟ, ਕੱਟ ਫੋਨ।
ਤੇ ਹੁਣ ਪਤਾ ਲੱਗਾ ਆ ਨਾ, ਤੇ ਬੜੀ ਟੈਨਸ਼ਨ ਹੋਣ ਡਈ ਆ, ਸਮਝ ਨਹੀਂ ਆਉਂਦੀ।
ਕਰਾਉਣ ਲੋਕੀ ਕੀ ਕਹਿਣਗੇ ਵੀ ਉਹਦੇ ਮੁੰਡੇ ਨੇ ਆਹ ਕੰਮ ਕੀਤਾ ਵਾ।
ਜਿਹੜੀ ਮੈਂ ਗਲਤੀ ਕੀਤੀ ਨਹੀਂ ਆ, ਮੈਂ ਕਿੱਦਾਂ ਕਹਦਾ ਮੈਂ ਮੇਰੇ ਕੋਲ ਹੋਈ ਆ?
ਬਸ।
ਬਸ, ਜਿਹੜੀ ਗਲਤੀ ਮੰਮੀ ਮੈਂ ਕੀਤੀ ਨਹੀਂ ਆ, ਮੈਂ ਕਿੱਦਾਂ ਮੰਨਾਂ?
ਬੱਲੇ ਤੇਰੇ, ਇੱਕ ਤੇ ਗਲਤੀਆਂ ਕਰਦਾ ਵਾ, ਦੂਜਾ ਮੰਨਣਾ ਵੀ ਨਹੀਂਗਾ। ਤੂੰ ਨਹੀਂ ਕੀਤੀ ਤੇ ਤੇਰੇ ਪਿਓ ਨੇ ਕੀਤੀ ਆ ਫਿਰ। ਉਹ ਗਏ ਸੀ ਦੁਕਾਨ 'ਚ।
ਜਿਹੜੀ ਗਲਤੀ ਮੰਮੀ ਮੈਂ ਕੀਤੀ ਨਹੀਂ ਆ, ਮੈਂ ਕਿੱਦਾਂ ਮੰਨ ਲਾਂ?
ਕੰਮ ਕਰਦੇ ਹੋ, ਮਾੜਾ ਮੋਟਾ ਕਰਕੇ ਅਗਲੇ ਦੀ ਚੀਜ਼ ਫੜਾ ਦੇਣੀ ਤੇ ਪੈਸੇ ਲੈ ਲੈਣੇ ਅਗਲੇ ਕੋ।
ਮੰਮੀ, ਉਹਨਾਂ ਨੂੰ ਕਿਹੜਾ ਨਹੀਂ ਪਤਾ ਵੀ ਕੰਮ ਕਿੱਦਾਂ ਕਰਨਾ ਵਾ ਤੇ ਕਿੱਦਾਂ ਨਹੀਂ। ਮੋਟੇ।
2 1।
ਮੰਮੀ, ਇਹਨਾਂ ਨੂੰ ਕਿਹੜਾ ਨਹੀਂ ਪਤਾ ਵੀ ਕਿੱਦਾਂ ਕੰਮ ਕਰਨਾ ਵਾ।
2 1। ਗੱਲਾਂ ਨਹੀਂ। 2 1।
ਨੇ ਕੁਝ ਕਰ ਲਿਆ ਤਾਂ ਤੂੰ ਜ਼ਿੰਮੇਵਾਰ ਤੁਸੀਂ ਹੋਗੇ। ਮੈਂ ਕਿਹਾ ਦੱਸ, ਹੈ ਗੱਲ ਕਰਨ ਵਾਲੀ?
ਅਗਲੇ ਦਾ
ਮੈਂ ਜ਼ਿੰਮੇਵਾਰੀ ਕਾਹਦੀ ਆ? ਗਲਤੀਆਂ ਨਾ ਕਰਦੇ, ਜ਼ਿੰਮੇਵਾਰੀ ਕਾਹਦੀ?
2 1।
ਮੈਂ ਜ਼ਿੰਮੇਵਾਰ ਮੈਂ ਕਿਹਾ ਕਾਹਦੀ ਆ ਜਦੋਂ ਗਲਤੀ ਕਰ
ਅਸੀਂ ਜਿਹੜਾ ਕੰਮ ਕਰਨਾ ਹੀ ਕਰ ਦਿੱਤਾ ਵਾ।
ਬਸ ਹੁਣ ਵਿਹਲੇ ਹੋ ਕੇ ਤੇ ਬੈਠੇ ਰਹਿਣ ਦੋਵੇਂ ਜੀ।
ਹਾਂਜੀ।
2 1।
ਦੋਵੇਂ ਜੀ ਨਾ ਕੋਠੇ ਤੋਂ ਆਉਣ ਡਏ ਸੀਗੇ।
ਅੱਛਾ।
ਤੇ ਮੈਂ ਆਈ ਬਾਹਰੋਂ, ਮੈਨੂੰ ਉੱਥੇ ਨਾ ਮਿਲ ਪਈ। ਵਾਹਵਾ ਗੱਲਾਂ ਬਾਤਾਂ ਮੈਂ ਕੀਤੀਆਂ, ਪਰ ਨਾ ਜੇ ਜੋਤ ਘੱਟ ਨਹੀਂ ਤੇ ਘੱਟ ਜੋਬਨ ਵੀ ਨਹੀਂ ਹੈਗਾ, ਜ਼ਬਾਨ ਉਹਦੀ ਵੀ। ਹਾਏ ਰੱਬਾ।
ਫਿਰਦੀ ਸੀ ਨਾ।
ਚੱਲ ਇੰਨੇ ਪਾ ਜਾਣਾ, ਤੁਹਾਡਾ ਅੱਧਾ ਕਿੱਲਾ ਬਣ ਗਿਆ।
ਸਹੀ ਗੱਲ ਵਾ।
ਉੱਦਾਂ ਕਿੱਥੋਂ ਮਿਲਣਾ ਸੀ ਤੁਹਾਨੂੰ?
ਪਰ ਇਹ ਆ ਵੀ ਉਹ ਵਿਚਾਰੇ ਇੰਨੀ ਗੱਲ ਵੀ ਕਹਿਣ ਡਏ ਆ ਵੀ ਜੇ ਸਾਡੇ ਕੋਲ ਗਲਤੀ ਹੋਈ ਆ ਤੇ ਅਸੀਂ ਉਹਦਾ ਨਹੀਂ ਇੱਥੋਂ ਗਲਤੀ।
ਤੂੰ ਨਾ ਉਹਨਾਂ ਦਾ ਫੋਨ ਫਾਨ ਚੁੱਕਿਆ ਕਰ।
ਜੇ ਹੁਣ ਉਹ ਵਿਚਾਰੀ ਡਈ ਹੀ ਕਰਨ, ਹੁਣ ਫੋਨ ਤੇ ਅਕਸਰ ਕਿੱਦਾਂ ਚੁੱਕਣਾ ਹੀ ਪੈਂਦਾ ਵਾ। ਤੁਸੀਂ ਤਾਂ ਬਸ ਆਪਣੇ ਗੁੱਸੇ।
2 1।
ਮੈਂ ਸ਼ੁਰੂ ਕਰਾਂ?
2 1।
ਹੋਰ ਦੱਸੋ ਦੀਦੀ, ਪਿੰਡ ਠੀਕ ਠਾਕ ਹੀ ਸਾਰੇ?
ਹਾਂਜੀ, ਠੀਕ ਹੈ ਸਭ, ਤੁਸੀਂ ਦੱਸੋ?
ਹਾਂਜੀ, ਬਸ ਵਧੀਆ ਆਪਣਾ ਵੀ।
ਠੀਕ ਹੋ ਜਾ, ਤੂੰ ਕਿੱਦਾਂ, ਠੀਕ ਠਾਕ?
2 1।
ਹੋਰ ਸੁਣਾਓ ਦੀਦੀ, ਪਿੰਡ ਠੀਕ ਠਾਕ ਹੀ ਸਾਰੇ? ਕੋਈ ਨਹੀਂ, ਆ ਜਾਂਦੇ ਆ।
ਜੋਤ, ਤੂੰ ਕਿੱਦਾਂ, ਠੀਕ ਹੈ?
ਹਾਂਜੀ ਦੀਦੀ।
ਰੁਕ ਰੁਕ ਜੋ।
ਮੈਂ ਕਰਨਾ ਨਾ।
ਉਹੀ ਨਾ।
ਮਾਸੀ ਆਪਣੇ ਮਤਲਬ ਨੂੰ ਬੈਠੀ ਤੇ ਜਿਹੜੀ ਨਿੱਕੀ ਆ ਨੌ ਸੀ, ਉਹ ਵੀ ਉਹਦੇ ਮਤਲਬ ਨੂੰ ਬੈਠੀ।
ਹਾਂਜੀ ਹਾਂਜੀ, ਇਹ ਆ ਵੀ ਉਹ ਪਹਿਲਾਂ ਕੰਮ ਚੰਗੇ ਕੀਤੇ ਹੁੰਦੇ ਤਾਂ ਹੁਣ ਨੂੰ ਵੀ ਇਹ ਗਾੜੀ ਤੇ ਨਾ ਆਉਂਦੀਆਂ।
ਆ ਪਹਿਲਾਂ ਜਦੋਂ ਰੁਕ ਜਾ,
2 1। 2 1।
ਦੀਦੀ, ਮੈਂ ਤੇ ਬਸ ਹੁਣ ਇਹੋ ਹੀ ਕਹਿੰਨੀ ਆ, ਨਹੀਂ, ਗਲਤੀ ਚ ਹੋ ਗਿਆ।
2 1। 2 1।
ਦੀਦੀ, ਮੈਂ ਤੇ ਬਸ ਇਹੋ ਹੀ ਕਹਿੰਨੀ ਆ ਕਿ ਵਾਹਿਗੁਰੂ ਨੇ ਦੀ ਵਧੀਆ ਵਧੀਆ ਸੁਣ ਲੈਣਾ। ਚਲੋ ਦੀ ਦੀ ਜੀ।
2 1।
ਇੱਕ ਮਿੰਟ।
2 1।
ਦੀਦੀ, ਮੈਂ ਤੇ ਬਸ ਇਹੋ ਹੀ ਕਹਿੰਨੀ ਆ ਕਿ ਵਾਹਿਗੁਰੂ ਹੁਣ ਇਹਨਾਂ ਦੀ ਵਧੀਆ ਵਧੀਆ ਸੁਣ ਲੈਣਾ। ਚੱਲ ਜੀ ਦੇ ਦੇ, ਉਹਦੇ ਆਸਰੇ ਸਾਰੀ ਉਮਰ ਕੱਢ ਲੂਗੀ।
ਅੱਛਾ, ਰੱਬ ਜੀ ਦੇ ਦੇ ਤੇ ਚੱਲ ਜ਼ਿੰਦਗੀ ਸੌਖੀ ਨਿਕਲ ਜੂਗੀ ਇਹਦੀ।
ਹਾਂਜੀ।
ਤੇ ਉਹ
ਗੱਲ ਕੀ ਹੋਣੀ ਆ, ਪਿੰਡ ਦੇ ਵਿੱਚ ਥੂ ਥੂ ਹੋਣ ਡਈ ਆ।
ਥੂ ਥੂ ਹੋਣ ਡਈ, ਉਹ ਕਿਉਂ?
ਟਰੈਕਟਰ ਤੇ ਠੀਕ ਹੋਣ ਵਾਸਤੇ ਆਉਂਦੇ ਆ ਇਹਨੇ।
1।
ਬੋਲਨੋਂ ਬਣਾਇਆ।
2 1।
ਫੇਰ ਠੀਕ ਹੈ ਮੰਮੀ।
ਵਾਹ ਨਹੀਂ ਛੱਡਦਾ ਯਾਰ ਭਾਜੀ, ਵਾਹ ਨੀ ਛੱਡਦਾ। ਯਾਰ।
2 1।
ਫੇਰ ਮੰਮੀ ਠੀਕ ਆ।
ਕੋਈ ਬੰਦੇ ਚਾਰ ਇਕੱਠੇ ਕਰਕੇ ਲੈ ਕੇ ਆਊਗਾ, ਕੱਲਾ ਆ ਕੇ ਹੀ ਕਰੂਗਾ ਇੱਥੇ?
ਚੱਲ ਇਹਨਾਂ ਦੇ ਤਾਂ ਕੰਮ ਜਿਹੜਾ ਨਾ ਹੋ ਗਿਆ ਈ ਠਾ, ਆਪਾਂ ਗੱਲ ਕਰਨੀ ਕੋਠੇ ਤੇ ਜਾਵਾਂਗੇ।
ਬਣਿਆ ਬਣਾਇਆ ਕੰਮ ਸਾਰਾ ਵਿਗੜ ਜਾਣਾ।
ਚਲੋ ਕੋਈ ਗੱਲ ਨਹੀਂ, ਕੋਠੇ ਬੈਠਾਂਗੇ ਨਾ, ਫੇਰ ਗੱਲ ਕਰਾਂਗੇ।
ਬਸ ਬਸ ਹੁਣ ਗੁੰਮ ਹੀ ਹੋ ਗਏ। ਫੇਰ ਗੱਲ ਕਰਾਂਗੇ।
ਗਲੂ।
ਹੁਣ ਜਿਹੜੇ ਕੰਮ ਫੜੇ ਸੀ ਉਹ ਤਾਂ ਕੰਮ ਹੋ ਗਿਆ ਬੰਦ।
ਮੰਮੀ, ਟੱਬਰ ਵੀ ਚਾਹੀਦਾ ਵਾ।
ਸਹੀ ਗੱਲ ਆ, ਸਾਡੀ ਸਹਿਮਤੀ ਲੈਂਦੀ ਨਾ ਤਾਂ ਅਸੀਂ ਓਏ।
2 1।
ਚੱਲ ਮੈਂ ਕਿਹਾ ਚਾਹ ਘੁੱਟ ਪੀਨੀ ਆ। ਇਹਨਾਂ ਦੀਆਂ ਗੱਲਾਂ ਸੁਣ ਸੁਣ ਕੇ ਨਾ ਸਿਰ ਪੀੜ ਹੋਣ ਡੈ ਪਿਆ ਵਾ ਅੰਤਰਾ।
ਰਮਨ।
ਹਾਂਜੀ।
ਬਾਕੀ ਜੀ ਕਿੱਥੇ ਗਏ ਆ? ਤੂੰ ਕੱਲੀ ਆਂ ਇੱਥੇ?
ਬਾਕੀ ਜੀ ਨਹੀਂ ਹੁਣ ਲੱਭਣੇ ਤੁਹਾਨੂੰ, ਮਗਰ ਚਾਹ ਡੁੱਲੀ ਸੀ।
2 1।
ਨੂੰ ਠੀਕ ਕਰਨਾ ਵਾ, ਖਰਾਬ ਥੋੜੀ ਕਰਨਾ ਵਾ, ਪਰ ਉਹ ਨਹੀਂ ਮੰਨਦੇ।
ਗੱਲ ਪਤਾ ਅਸਲ 'ਚ ਕੀ ਹੋਈ ਹੈ? ਨਹੀਂ ਹੈਗਾ ਘਰ, ਮੈਨੂੰ ਮਿਲਿਆ ਨਹੀਂਗਾ। ਹੁਣ ਮੈਨੂੰ ਸਮਝ ਨਹੀਂ ਆਉਂਦੀ ਮੈਂ ਕੀ ਕਰਾਂ।
ਆਹੋ, ਜਦੋਂ ਵੀ ਹੋ ਗਈ, ਚੱਲ ਆਪੇ ਜੋਬਨ ਠੀਕ ਕਰ ਦਿੰਦਾ। ਉਹਨਾਂ ਹੁਣ ਤੁਹਾਨੂੰ ਕਹਿਣਾ ਹੀ ਨਹੀਂ ਆ।
ਕੱਟ ਲਾ ਲਵਲੀ, ਇਧਰਲੇ ਪਾਸੇ ਆ। 2 1।
ਤੇ ਜਦੋਂ ਹੁਣ
ਇੱਕ ਮਿੰਟ, ਜਦੋਂ ਹੋ ਗਿਆ, ਇੱਕ ਮਿੰਟ, ਕੱਟ ਫੋਨ। 2 1।
ਤੇ ਹੁਣ ਪਤਾ ਲੱਗਾ ਆ ਨਾ, ਤੇ ਬੜੀ ਟੈਨਸ਼ਨ ਹੋਣ ਡਈ ਆ, ਸਮਝ ਨਹੀਂ ਆਉਂਦੀ।
ਕਰਾਉਣ ਲੋਕੀ ਕੀ ਕਹਿਣਗੇ ਵੀ ਉਹਦੇ ਮੁੰਡੇ ਨੇ ਆਹ ਕੰਮ ਕੀਤਾ ਵਾ।
ਜਿਹੜੀ ਮੈਂ ਗਲਤੀ ਕੀਤੀ ਨਹੀਂ ਆ, ਮੈਂ ਕਿੱਦਾਂ ਕਹਿੰਦਾ ਮੇਰੇ ਕੋਲ ਹੋਈ ਆ?
ਬਸ।
ਬਸ, ਜਿਹੜੀ ਗਲਤੀ ਮੰਮੀ ਮੈਂ ਕੀਤੀ ਨਹੀਂ ਆ, ਮੈਂ ਕਿੱਦਾਂ ਮੰਨਾਂ?
ਬੱਲੇ ਤੇਰੇ, ਇੱਕ ਤੇ ਗਲਤੀਆਂ ਕਰਦਾ ਵਾ, ਦੂਜਾ ਮੰਨਣਾ ਵੀ ਨਹੀਂਗਾ। ਤੂੰ ਨਹੀਂ ਕੀਤੀ ਤੇ ਤੇਰੇ ਪਿਓ ਨੇ ਕੀਤੀ ਆ ਫਿਰ। ਉਹ ਗਏ ਸੀ ਦੁਕਾਨ 'ਚ।
ਜਿਹੜੀ ਗਲਤੀ ਮੰਮੀ ਮੈਂ ਕੀਤੀ ਨਹੀਂ ਆ, ਮੈਂ ਕਿੱਦਾਂ ਮੰਨ ਲਾਂ?
ਕੰਮ ਕਰਦੇ ਹੋ ਮਾੜਾ ਮੋਟਾ ਕਰਕੇ ਅਗਲੇ ਦੀ ਚੀਜ਼ ਫੜਾ ਦੇਣੀ ਤੇ ਪੈਸੇ ਲੈ ਲੈਣੇ ਅਗਲੇ ਕੋ।
ਮੰਮੀ, ਉਹਨਾਂ ਨੂੰ ਕਿਹੜਾ ਨਹੀਂ ਪਤਾ ਵੀ ਕੰਮ ਕਿੱਦਾਂ ਕਰਨਾ ਵਾ ਤੇ ਕਿੱਦਾਂ ਨਹੀਂ। ਮੋਟੇ।
2 1। 2 1।
ਮੰਮੀ, ਇਹਨਾਂ ਨੂੰ ਕਿਹੜਾ ਨਹੀਂ ਪਤਾ ਵੀ ਕਿੱਦਾਂ ਕੰਮ ਕਰਨਾ ਵਾ।
2 1। ਗੱਲਾਂ ਨਹੀਂ। 2 1।
ਨਾ ਕੁਝ ਕਰ ਲਿਆ ਤਾਂ ਤੂੰ ਜ਼ਿੰਮੇਵਾਰ ਤੁਸੀਂ ਹੋਗੇ। ਮੈਂ ਕਿਹਾ ਦੱਸ ਹੈ ਗੱਲ ਕਰਨ ਵਾਲੀ?
ਅਗਲੇ ਦਾ ਨੁਕਸਾਨ ਕਰਤਾ।
ਮੈਂ ਜ਼ਿੰਮੇਵਾਰੀ ਕਾਹਦੀ ਆ? ਗਲਤੀਆਂ ਨਾ ਕਰਦੇ, ਜ਼ਿੰਮੇਵਾਰੀ ਕਾਹਦੀ?
2 1।
ਮੈਂ ਜ਼ਿੰਮੇਵਾਰ ਮੈਂ ਕਿਹਾ ਕਾਹਦੀ ਆ ਜਦੋਂ ਗਲਤੀ ਕਰ।
ਅਸੀਂ ਜਿਹੜਾ ਕੰਮ ਕਰਨਾ ਹੀ ਕਰ ਦਿੱਤਾ ਵਾ।
ਬਸ ਹੁਣ ਵਿਹਲੇ ਹੋ ਕੇ ਤੇ ਬੈਠੇ ਰਹਿਣ ਦੋਵੇਂ ਜੀ।
ਹਾਂਜੀ।
2 1।
ਦੋਵੇਂ ਜੀ ਨਾ ਕੋਠੇ ਤੋਂ ਆਉਣ ਡਏ ਸੀਗੇ।
ਅੱਛਾ।
ਤੇ ਮੈਂ ਆਈ ਬਾਹਰੋਂ, ਮੈਨੂੰ ਉੱਥੇ ਨਾ ਮਿਲ ਪਈ। ਵਾਹਵਾ ਗੱਲਾਂ ਬਾਤਾਂ ਮੈਂ ਕੀਤੀਆਂ, ਪਰ ਨਾ ਜੇ ਜੋਤ ਘੱਟ ਨਹੀਂ ਤੇ ਘੱਟ ਜੋਬਨ ਵੀ ਨਹੀਂ ਹੈਗਾ, ਜ਼ਬਾਨ ਉਹਦੀ ਹਾਏ ਰੱਬਾ।
ਫਿਰਦੀ ਸੀ ਨਾ।
ਚੱਲ ਇੰਨੇ ਪਾ ਜਾਣਾ, ਤੁਹਾਡਾ ਅੱਧਾ ਕਿੱਲਾ ਬਣ ਗਿਆ।
ਸਹੀ ਗੱਲ ਵਾ।
ਉੱਦਾਂ ਕਿੱਥੋਂ ਮਿਲਣਾ ਸੀ ਤੁਹਾਨੂੰ?
ਪਰ ਇਹ ਆ ਵੀ ਉਹ ਵਿਚਾਰੇ ਇੰਨੀ ਗੱਲ ਵੀ ਕਹਿੰਦੇ ਆ ਵੀ ਜੇ ਸਾਡੇ ਕੋਲ ਗਲਤੀ ਹੋਈ ਆ ਤੇ ਅਸੀਂ ਉਹਦਾ ਨਹੀਂ ਇੱਥੋਂ ਗਲਤੀ।
ਤੂੰ ਨਾ ਉਹਨਾਂ ਦਾ ਫੋਨ ਫਾਨ ਚੁੱਕਿਆ ਕਰ।
ਜੇ ਹੁਣ ਉਹ ਵਿਚਾਰੀ ਡਈ ਹੀ ਕਰਨ, ਹੁਣ ਫੋਨ ਤੇ ਅਕਸਰ ਕਿੱਦਾਂ ਚੁੱਕਣਾ ਹੀ ਪੈਂਦਾ ਵਾ। ਤੁਸੀਂ ਤਾਂ ਬਸ ਆਪਣੇ ਗੁੱਸੇ।
2 1।
ਮੈਂ ਸ਼ੁਰੂ ਕਰਾਂ?
2 1।
ਹੋਰ ਦੱਸੋ ਦੀਦੀ, ਪਿੰਡ ਠੀਕ ਠਾਕ ਹੀ ਸਾਰੇ?
ਹਾਂਜੀ, ਠੀਕ ਹੈ ਸਭ, ਤੁਸੀਂ ਦੱਸੋ?
ਹਾਂਜੀ, ਬਸ ਵਧੀਆ ਆਪਣਾ ਵੀ।
ਠੀਕ ਹੋ ਜਾ, ਤੂੰ ਕਿੱਦਾਂ, ਠੀਕ ਠਾਕ?
2 1।
ਹੋਰ ਸੁਣਾਓ ਦੀਦੀ, ਪਿੰਡ ਠੀਕ ਠਾਕ ਹੀ ਸਾਰੇ? ਕੋਈ ਨਹੀਂ, ਆ ਜਾਂਦੇ ਆ।
ਜੋ ਤੂੰ ਕਿੱਦਾਂ, ਠੀਕ ਹੈ?
ਹਾਂਜੀ ਦੀਦੀ।
ਰੁਕ ਰੁਕ ਜੋ।
ਮੈਂ ਕਰਨਾ ਨਾ।
ਉਹੀ ਨਾ।
ਮਾਸੀ ਵੀ ਆਪਣੇ ਮਤਲਬ ਨੂੰ ਬੈਠੀ ਤੇ ਜਿਹੜੀ ਨਿੱਕੀ ਆ ਨੂੰਹ ਸੀ, ਉਹ ਵੀ ਉਹਦੇ ਮਤਲਬ ਨੂੰ ਬੈਠੀ।
ਹਾਂਜੀ ਹਾਂਜੀ, ਇਹ ਆ ਵੀ ਉਹ ਪਹਿਲਾਂ ਕੰਮ ਚੰਗੇ ਕੀਤੇ ਹੁੰਦੇ ਤਾਂ ਹੁਣ ਨੂੰ ਵੀ ਇਹ ਗਾੜੀ ਤੇ ਨਾ ਆਉਂਦੀਆਂ।
ਆ ਪਹਿਲਾਂ ਜਦੋਂ ਹਾਏ, ਰੁਕ ਜਾ।
2 1 2 1।
ਦੀਦੀ, ਮੈਂ ਤੇ ਬਸ ਹੁਣ ਇਹੋ ਹੀ ਕਹਿੰਨੀ ਆ, ਨਹੀਂ, ਗਲਤੀ ਚ ਹੋ ਗਿਆ।
2 1 2 1।
ਦੀਦੀ, ਮੈਂ ਤੇ ਬਸ ਇਹੋ ਹੀ ਕਹਿੰਨੀ ਆ ਕਿ ਵਾਹਿਗੁਰੂ ਨੇ ਦੀ ਵਧੀਆ ਵਧੀਆ ਸੁਣ ਲੈਣਾ। ਚਲੋ ਦੀ ਦੀ ਜੀ।
2 1।
ਇੱਕ ਮਿੰਟ।
2 1।
ਦੀਦੀ, ਮੈਂ ਤੇ ਬਸ ਇਹੋ ਹੀ ਕਹਿੰਨੀ ਆ ਕਿ ਵਾਹਿਗੁਰੂ ਹੁਣ ਇਹਨਾਂ ਦੀ ਵਧੀਆ ਵਧੀਆ ਸੁਣ ਲੈਣਾ। ਚੱਲ ਜੀ ਦੇ ਦੇ, ਉਹਦੇ ਆਸਰੇ ਸਾਰੀ ਉਮਰ ਕੱਢ ਲੂਗੀ।
ਅੱਛਾ, ਰੱਬ ਜੀ ਦੇ ਦੇ ਤੇ ਚੱਲ ਜ਼ਿੰਦਗੀ ਸੌਖੀ ਨਿਕਲ ਜੂਗੀ ਇਹਦੀ।
ਹਾਂਜੀ।
ਤੇ ਉਹ
ਕੀ ਹੋਣੀ ਆ, ਪਿੰਡ ਦੇ ਵਿੱਚ ਥੂ ਥੂ ਹੋਣ ਡਈ ਆ।
ਥੂ ਥੂ ਹੋਣ ਡਈ, ਉਹ ਕਿਉਂ?
ਟਰੈਕਟਰ ਤੇ ਠੀਕ ਹੋਣ ਵਾਸਤੇ ਆਉਂਦੇ ਆ ਇਹਨੇ।
1।
ਬੋਲੋ ਬਣਾਇਆ।
2 1।
ਫੇਰ ਠੀਕ ਹੈ ਮੰਮੀ।
ਵਾਹ ਨਹੀਂ ਛੱਡਦਾ ਯਾਰ ਭਾਜੀ, ਵਾਹ ਨੀ ਛੱਡਦਾ। ਯਾਰ।
2 1।
ਫੇਰ ਮੰਮੀ ਠੀਕ ਆ।
ਕੋਈ ਬੰਦੇ ਚਾਰ ਇਕੱਠੇ ਕਰਕੇ ਲੈ ਕੇ ਆਊਗਾ, ਕੱਲਾ ਆ ਕੇ ਹੀ ਕਰੂਗਾ ਇੱਥੇ?
ਚੱਲ ਇਹਨਾਂ ਦੇ ਤੇ ਕੰਮ ਜਿਹੜਾ ਨਾ ਹੋ ਗਿਆ ਈ ਠਾ ਗੱਲ ਕਰਨੀ ਕੋਠੇ ਤੇ ਜਾਵਾਂਗੇ।
ਬਣਿਆ ਬਣਾਇਆ ਕੰਮ ਸਾਰਾ ਵਿਗੜ ਜਾਣਾ।
ਚਲੋ ਕੋਈ ਗੱਲ ਨਹੀਂ, ਕੋਠੇ ਬੈਠਾਂਗੇ ਨਾ, ਫੇਰ ਗੱਲ ਕਰਾਂਗੇ।
ਬਸ ਬਸ ਹੁਣ ਗੁੰਮ ਹੀ ਹੋ ਗਏ। ਫੇਰ ਗੱਲ ਕਰਾਂਗੇ।
ਗਲੂੰ ਗੱਲ।
ਹੁਣ ਜਿਹੜੇ ਕੰਮ ਫੜੇ ਸੀ ਉਹ ਤਾਂ ਕੰਮ ਹੋ ਗਿਆ ਬੰਦ।
ਮੰਮੀ, ਟੱਬਰ ਵੀ ਚਾਹੀਦਾ ਵਾ।
ਸਹੀ ਗੱਲ ਆ, ਸਾਡੀ ਸਹਿਮਤੀ ਲੈਂਦੀ ਨਾ ਤਾਂ ਅਸੀਂ ਓਏ।
2 1।
ਚੱਲ ਮੈਂ ਕਿਹਾ ਚਾਹ ਘੁੱਟ ਪੀਨੀ ਆ। ਇਹਨਾਂ ਦੀਆਂ ਗੱਲਾਂ ਸੁਣ ਸੁਣ ਕੇ ਨਾ ਸਿਰ ਪੀੜ ਹੋਣ ਡੈ ਪਿਆ ਵਾ ਅੰਤਰਾ।
ਰਮਨ।
ਹਾਂਜੀ।
ਬਾਕੀ ਜੀ ਕਿੱਥੇ ਗਏ ਆ? ਤੂੰ ਕੱਲੀ ਇੱਥੇ?
ਬਾਕੀ ਜੀ ਨਹੀਂ ਹੁਣ ਲੱਭਣੇ ਤੁਹਾਨੂੰ, ਮਗਰ ਚਾਹ ਡੁੱਲੀ ਸੀ।
2 1।